ਲੰਗਰ ਤਾਂ ਬੜੇ ਸੁਣੇ ਆ, ਪਰ ਪਸ਼ੂਆਂ ਦਾ ਲੰਗਰ ਬਹੁਤ ਘੱਟ ਸੁਣਿਆ ਹੋਣਾ। ਆ ਬਾਪੂ ਦੇ ਹਾਲਾਤ ਉਹਦੀਆਂ ਅੱਖਾਂ ਦੇ ਵਿੱਚੋਂ ਤੁਸੀਂ ਆਪ ਖੁਦ ਦੇਖ ਲਓ। ਦੋ ਢਾਈ ਕਿੱਲੇ ਜ਼ਮੀਨ ਸੀ ਜਿਹਦੇ ਵਿੱਚ ਝੋਨਾ ਸਾਰਾ ਪਾਣੀ ਦੇ ਕਰਕੇ ਖਰਾਬ ਹੋ ਗਿਆ ਔਰ ਪਸ਼ੂ ਵੀ ਮਰ ਗਿਆ। ਅੱਜ ਸਾਥ ਦਿੱਤਾ ਬਾਈ ਸੁਖਵਿੰਦਰ ਪੀਪੀ ਤੇ ਉਹਨਾਂ ਦੇ ਸੱਜਣ ਮਿੱਤਰ ਜਿਹੜੇ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਆ, ਉਹਨਾਂ ਦਾ ਨਾਮ ਗੁਪਤ, ਔਰ ਪਸ਼ੂਆਂ ਦਾ ਲੰਗਰ ਲਾਇਆ ਗਿਆ। ਤੁਸੀਂ ਆਪ ਦੇਖ ਲਓ, ਬਾਕੀ ਵੀਡੀਓ ਸ਼ੇਅਰ ਕਰਿਓ।
ਤਿੰਨ ਪਰਿਵਾਰ ਆ, ਤਿੰਨਾਂ ਪਰਿਵਾਰਾਂ ਬਾਰੇ ਇੱਕ ਵੀ ਤੇ ਇਹ ਫਰੀਦਕੋਟ ਤੋਂ ਆਏ, ਇਹਨਾਂ ਬਾਰੇ ਫੋਨ ਤੇ ਨਾਲ ਗੱਲ ਕੀਤੀ ਹੈ ਤੇ ਪੰਜ ਗਾਵਾਂ ਜਿਹੜੀਆਂ ਸੀ ਮਰ ਗਈਆਂ ਨਾ ਪਾਈਆਂ ਸੀਗੀਆਂ। ਦੋ ਪਰਿਵਾਰ ਸੁੱਖ ਮੱਲਾਂ ਵਾਲਾ ਲਾਟੀ ਦਾ ਵੀਰ ਦੱਸੂਗਾ, ਇਸ ਲਾਗੇ ਬੰਨੇ ਦੇ ਆ, ਜਿਨ੍ਹਾਂ ਦੀਆਂ ਹੜ੍ਹਾਂ 'ਚ ਮੱਝਾਂ ਮਰੀਆਂ ਸੀਗੀਆਂ। ਤੇ ਇਹ ਤਿੰਨ ਮੱਝਾਂ ਪਿਆਰਿਓ, ਦੋ ਢੁੱਕੀਆਂ, ਇੱਕ ਦੋ ਦਿਨ ਤੱਕ ਸੂਣ ਵਾਲੀ ਤੇ ਇੱਕ ਸੂਈ ਹੋਈ ਤਿੰਨ ਚਾਰ ਦਿਨ ਤੋਂ। ਤੇ ਇਹ ਤਿੰਨੇ ਮੱਝਾਂ ਮੇਰੇ ਇੱਕੋ ਵੀਰ ਵੱਲੋਂ ਆ, ਪਹਿਲਾਂ ਦੱਸ ਚੁੱਕਾ ਫਿਰ ਦੱਸ ਦਵਾਂ, ਆਸਟ੍ਰੇਲੀਆ ਤੋਂ ਇੱਕੋ ਮੇਰਾ ਸੱਜਣ ਆ, ਪਰ ਹਮੇਸ਼ਾ ਇਸ ਤਰ੍ਹਾਂ ਉਹ ਕਹਿੰਦੇ ਮੇਰਾ ਨਾਮ ਨਹੀਂ ਲੈਣਾ। ਉਹਨਾਂ ਨਾਮ ਗੁਪਤਾ, ਉਹ ਮੈਂ ਜਾਣਦਾ, ਉਹ ਜਾਣਦਾ ਜਾਂ ਪਰਮਾਤਮਾ ਜਾਣਦਾ, ਪਰ ਉਹ ਜਿਹੜੇ ਪੈਸੇ ਮੇਰੇ ਵੀਰ ਨੇ ਭੇਜੇ ਸਿੱਧੇ ਉੱਥੇ ਗਏ ਜਿੱਥੋਂ ਗਾਵਾਂ ਆਈਆਂ। ਸੋ ਸੁੱਖ
ਇਹਦੀ ਕੀ ਸੀਗਾ ਹਿਸਾਬ ਕਿਤਾਬ?
ਆਪਣੀ ਗਾਂ ਸੀ।
ਗਾਂ ਪੂਰੀ ਹੋ ਗਈ ਸੀ। ਤੇ ਜ਼ਮੀਨ ਆਪਣੀ ਕਿੰਨੀ ਹੈ ਜੀ?
ਹਾਂਜੀ, ਛੇ ਕਨਾਲ ਤੋਂ।
ਛੇ ਕਨਾਲ ਥਾਂ।
ਹਾਂਜੀ ਹਾਂਜੀ, ਕਿਸ਼ਨ ਸਿੰਘ ਵਾਲੇ ਬਸਤੀ ਹਾਂਜੀ
ਝੋਨਾ ਮਰ ਗਿਆ ਜੀ। ਕਿਹੜਾ ਪਿੰਡ ਆਪਣਾ? ਕੇਸਰ ਸਿੰਘ ਵਾਲੀ ਬਸਤੀ ਵਸਨੀਕ ਦਾ। ਤੇ ਚਲੋ ਇੱਕ ਸਮਝ ਲਓ ਕਿ ਜਿਵੇਂ ਚਲੋ ਜਿੰਨੇ ਜੋਗੇ ਹੋ ਸਕਦੇ ਉਹ ਸੇਵਾ ਸਰ ਪੀਪੀ ਸੁਖਵਿੰਦਰ ਥਰੂ ਹੋ ਗਈ, ਠੀਕ ਹੈ ਨਾ।
ਹਾਂਜੀ, ਬਹੁਤ ਹਾਂਜੀ, ਬਹੁਤ ਵਧੀਆ। ਹਾਂਜੀ, ਧੰਨਵਾਦ ਬਹੁਤ ਤੁਹਾਡਾ।
ਤੇ ਆਸਟ੍ਰੇਲੀਆ ਵਾਲੇ ਵੀਰ ਦਾ ਧੰਨਵਾਦ ਆਪਾਂ ਕਰਦੇ ਹਾਂ, ਠੀਕ ਹੈ। ਤੇ ਇਹ ਵੀਰ ਇਹ ਆਪਣੇ ਨਾਲ ਵੀਰ ਕੰਮ ਕਰਦਾ ਸੀ ਮੱਲਾਂ ਵਾਲੇ, ਤੁਸੀਂ ਮੇਰੇ ਨਾਲ ਗੱਲ ਪਹੁੰਚਾਈ ਹੈ ਨਾ।
ਹਾਂਜੀ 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 ਇਹ ਆਪਣੇ ਦੁਕਾਨ ਤੇ ਲੱਗਾ ਹੋਇਆ ਲੜਕਾ ਜੀ, ਬਹੁਤ ਸਾਬੀ ਪਰਿਵਾਰ ਆ, ਇੱਕ ਕਿੱਲਾ ਜ਼ਮੀਨ ਇਹਨਾਂ ਕੋਲ। ਗਾਂ ਸੀ, ਪਾਣੀ ਆਉਣ ਕਰਕੇ ਇਹਨਾਂ ਦੀ ਗਾਂ ਪੂਰੀ ਹੋ ਗਈ। ਭਾਜੀ ਸੁਖਵਿੰਦਰ ਸਿੰਘ ਪੀਪੀ ਸੁੱਖ ਲਾਟੀਆ ਅਤੇ ਆਸਟ੍ਰੇਲੀਆ ਦੇ ਜੋ ਵੀਰ ਆ, ਜੋ ਉਹਨਾਂ ਵੀਰਾਂ ਦੱਸਿਆ ਵੀ ਅਸੀਂ ਨਾਂ ਨਹੀਂ ਲੈ ਸਕਦੇ, ਇਹਨਾਂ ਤਿੰਨਾਂ ਦਾ ਬਹੁਤ ਹੀ ਵੱਡਾ ਧੰਨਵਾਦ ਆ। ਬਹੁਤ ਹੀ ਜ਼ਿਆਦਾ ਸਹਿਯੋਗ ਦੇ ਰਹੇ ਆ, ਕੱਲੇ ਕੱਲੇ ਸਾਰੇ ਇਲਾਕਿਆਂ 'ਚ ਜਾ ਕੇ ਸਹਿਯੋਗ ਦੇ ਰਹੇ ਆ। ਅੱਗੇ ਤੋਂ ਵੀ ਵਾਹਿਗੁਰੂ ਇਹਨਾਂ ਤੇ ਕਿਰਪਾ ਬਣਾਈ ਰੱਖੇ। ਸੁੱਖ ਲਾਟੀਆ ਵੀਰ ਸਾਡਾ ਮੱਲਾਂ ਵਾਲੇ ਦੀ ਆਨ ਸ਼ਾਨ ਬਾਨ ਆ, ਇਹ ਤੇ ਵਾਹਿਗੁਰੂ ਮਿਹਰ ਰੱਖੇ, ਇਹਦੀ ਬਹੁਤ ਹੀ ਤਰੱਕੀ ਰੱਬ ਇਹਨੂੰ ਦਵੇ, ਕਿਉਂਕਿ ਇਸ ਬੰਦੇ ਦੀ ਇੱਕ ਖਾਸੀਅਤ ਮੈਂ ਦੇਖੀ ਆ, ਇਹ ਕੋਈ ਕਿਸੇ ਦਾ ਵਿਰੋਧ ਨਹੀਂ ਕਰਦਾ, ਕੰਮ ਬਹੁਤ ਹੀ ਦਿਲੋਂ ਜਿੰਨਾ ਹੁੰਦਾ ਦਿਲੋਂ ਕਰਦਾ ਕੰਮ। ਭਾਜੀ ਸੁਖਵਿੰਦਰ ਸਿੰਘ ਆ, ਬਹੁਤ ਵਧੀਆ ਕੰਮ ਕਰ ਰਹੇ ਆ, ਵਾਹਿਗੁਰੂ ਇਹਨਾਂ ਤੇ ਵੀ ਮਿਹਰ ਬਣਾਈ ਰੱਖੇ।
ਠੀਕ ਹੈ, ਮਿਹਰਬਾਨੀ। ਤੇ ਇੱਧਰ ਆਇਓ ਨੇੜੇ। ਆਪਣਾ ਕਿਹੜਾ ਪਿੰਡ ਹੈ ਜੀ?
ਪਿੰਡ ਆਪਣਾ ਬਰਨਾਲਾ ਜੀ।
ਤੇ ਆਪਣਾ ਕੀ ਪ੍ਰੋਬਲਮ, ਤੁਹਾਡੀ ਕਿੰਨੀ ਜ਼ਮੀਨ ਹੈ ਜੀ?
ਮੇਰੇ ਕੋਲ ਦੋ ਕਿੱਲੇ ਜ਼ਮੀਨ।
ਦੋ ਕਿੱਲੇ। ਝੋਨਾ ਉੱਥੇ ਡੁੱਬ ਗਿਆ ਸਾਰਾ ਹੀ?
ਝੋਨਾ ਮਰ ਗਿਆ
ਪਰਿਵਾਰ 'ਚ ਆਪਣੇ ਕੌਣ ਕੌਣ?
ਪਰਿਵਾਰ ਚ ਤਿੰਨ ਮੇਰੇ ਗੁੱਡੀਆਂ, ਇੱਕ ਮੈਡਮ ਦੇ ਤਿੰਨ ਭਾਈ ਆ।
ਠੀਕ ਹੈ ਜੀ। ਤੇ ਇੱਕ ਗੁੜੀਆ ਵਿਆਹੀ ਹੋਈ ਹੈ?
ਹਾਂ, ਹੋ ਗਿਆ ਜੀ।
ਦੋ ਕੁੜੀਆਂ ਰਹਿੰਦੀਆਂ ਨੇ ਮੇਰੇ ਨਾਲ।
ਦੋ, ਹਾਂਜੀ।
ਝੋਨਾ ਤੁਹਾਡਾ ਦੋ ਕਿੱਲੇ ਉਹ ਡੁੱਬ ਗਿਆ ਤੁਹਾਡਾ।
ਰੁਕ ਗਿਆ
ਚਲੋ ਜਿਹੜਾ ਨੁਕਸਾਨ ਹੋ ਗਿਆ ਪੂਰੀ ਭਰਪਾਈ ਤੇ ਚਲੋ ਆਪਾਂ ਨਹੀਂ ਕਿਸੇ ਤਰੀਕੇ ਨਾਲ ਕਰ ਸਕਦੇ, ਪਰ ਜਿੰਨੀ ਕੁ ਆਪਾਂ ਕੋਸ਼ਿਸ਼ ਸਰ ਪੀਪੀ ਸੁਖਵਿੰਦਰ ਦੇ ਥਰੂ ਆਸਟ੍ਰੇਲੀਆ ਵਾਲੇ ਵੀਰ ਨੇ ਕੀਤੀ ਆ, ਉਹਦਾ ਆਪਣਾ ਧੰਨਵਾਦ ਕਰਨਾ ਪੈਣਾ ਨਾ।
ਮੈਂ ਮੈਂ ਕੁਛ ਨਹੀਂ ਸਕਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਇਹ ਕੰਮ ਨਹੀਂ, ਮਨ ਮਨ ਨਹੀਂ ਖਰਾਬ ਕਰਨਾ, ਜੋ ਹੋ ਗਿਆ ਹੋ ਗਿਆ।
ਹਾਂ, ਕਿਉਂਕਿ ਚਲੋ ਕਿਸੇ ਨਾਲ ਜੋ
ਜੋ ਤੁਸੀਂ ਕੀਤਾ ਮੇਰੇ ਲਈ ਬਹੁਤ ਵਧੀਆ।
ਨਹੀਂ, ਅਸੀਂ ਅਸੀਂ ਨਹੀਂ ਕੀਤਾ, ਕਰਨ ਵਾਲਾ ਪਰਮਾਤਮਾ, ਅਸੀਂ ਜਰੀਆ ਬਣੇ ਸੀ
ਹਾਂ
ਆਪਾਂ ਕਰੇ
ਜੋ ਕਿਸੇ ਦੇ ਮਨ 'ਚ ਪਰਮਾਤਮਾ ਵਸਦਾ, ਆਪਣੇ ਆਪ ਉਹ ਕਾਰ ਜਿਹੜੇ ਆ ਸਫਲ ਹੋ ਜਾਂਦੇ।
ਮੈਂ ਕੁਛ ਨਹੀਂ ਕਹਿ ਸਕਦਾ ਮੇਰੇ ਬਾਰੇ ਤੁਸੀਂ ਕੀ ਸੋਚਿਆ ਤੇ ਕੀ ਕੀਤਾ। ਮੈਂ ਇੱਕ ਸਿਰਫ ਨਾ ਤੁਹਾਡੇ ਹੌਸਲੇ ਜਿਹੇ ਨਾਲ ਤੁਹਾਡੇ ਕੋਲੇ ਪਹੁੰਚਾ ਹਾਂ, ਪਰ ਤੁਸੀਂ ਮੇਰੇ ਤੇ ਜਿਹੜਾ ਅਹਿਸਾਨ ਕੀਤਾ
ਇੱਕ ਨਾ ਇਹਨਾਂ ਦੇ ਘਰ ਘੁਰ ਸਾਰੇ ਪੱਟ ਸੀ, ਫਿਰ ਉਸ ਹਿਸਾਬ ਨਾਲ ਮੈਂ ਇਹਨਾਂ ਦਾ ਘਰ ਸਾਰਾ ਹੀ ਪਾੜ ਗਏ, ਦੋ ਕਮਰੇ ਤੋਂ।
ਨਹੀਂ ਨਹੀਂ,
ਬਹੁਤ
ਨਹੀਂ ਨਹੀਂ, ਕੋਈ ਥਾਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਆਹ ਗੱਲ ਨਹੀਂ ਕਹਿਣੀ ਸਾਡੇ ਤੇ। ਚਲੋ ਠੀਕ ਆ ਪਿਆਰਿਓ, ਹੁਣ ਇਹ ਆਪਾਂ ਇਹਨਾਂ ਨੂੰ ਪਰਮਾਤਮਾ ਜਿਹੜੀਆਂ ਤਿੰਨ ਜੀਵ ਦਿੱਤੇ ਆ, ਮੱਝਾਂ ਆ, ਸੁਹਾਂਜਣੀਆਂ ਹੋਣ, ਇਹ ਆਪਣੇ ਪਾਲਣ ਚੋਣ, ਅੱਗੇ ਹੋਰ ਫਲਣ ਫੁੱਲਣ। ਜਿਹੜੇ ਮੇਰੇ ਵੀਰ ਨੇ ਭੇਜੀ ਆ, ਉਹਦਾ ਵੀਰ ਦਾ ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਤੁਰ ਲਓ ਵੀਰ ਜੀ।